ਸਤਿ ਸ੍ਰੀ ਅਕਾਲ ਦੋਸਤੋ, ਕਈ ਦਿਨਾਂ ਤੋਂ Gopi ਵੀਰ ਸੋਸ਼ਲ ਮੀਡੀਆ ਤੇ ਪੂਰਾ ਛਾਇਆ ਹੋਇਆ ਹੈ ਅਤੇ ਇਸ ਦੀ ਮੈਰਿਜ ਹੈ, ਇਹ ਤੁਸੀਂ ਦੇਖ ਸਕਦੇ ਹੋ ਉਸ ਦੀ ਰਿਸੈਪਸ਼ਨ ਪਾਰਟੀ। ਐਸੇ ਨਾਲ ਹੀ Gopi ਵੀਰ ਨੂੰ ਇਹ ਵੀ ਕਮੈਂਟ ਆ ਰਹੇ ਹਨ ਵੀ ਉਹ ਆਪਣੇ ਵਿਆਹ ਵਾਲੇ ਦਿਨ ਵੀ ਨਹੀਂ ਟਲਦਾ, ਕਿਉਂਕਿ ਉਸਨੇ ਆਪਣੇ ਸਿਰ ਦੇ ਉੱਤੇ ਪੈਂਟ ਕੋਟ ਦੇ ਨਾਲ ਸਿੰਪਲ ਜਿਹਾ ਇੱਕ ਕੱਪੜਾ ਬੰਨ੍ਹ ਕੇ ਬਹੁਤ ਹੀ ਜ਼ਿਆਦਾ ਫਨੀ ਰਿਐਕਟ ਕੀਤਾ, ਜਿਸ ਦੇ ਨਾਲ ਉਸਨੇ ਵਿਆਹ ਦੇ ਵਿੱਚ ਵੀ ਪੂਰਾ ਰੰਗ ਬੰਨਿਆ ਰੱਖਿਆ ਅਤੇ ਉਸਨੇ ਇਹ ਚੀਜ਼ ਦਿਖਾਈ ਵੀ ਉਸਦੀ ਵਾਈਫ ਨੇ ਵੀ ਉਸਨੂੰ ਉਸੇ ਤਰ੍ਹਾਂ ਹੀ ਐਕਸੈਪਟ ਕੀਤਾ ਹੈ। ਅਤੇ ਤੁਸੀਂ ਪੂਰੀ ਵੀਡੀਓ ਦੇਖਣ ਲਈ ਬਣੇ ਰਹੋ ਐਂਡ ਤੱਕ।
ਆਏ ਹਾਏ ਆਏ ਹਾਏ, ਚੱਲ ਚੱਲ ਚੱਲ। ਕਦੇ ਦੇਖੇ ਓਏ ਓਏ ਹੋਏ ਹੋਏ।
ਮੁਬਾਰਕਾਂ ਭਾਜੀ, ਮੁਬਾਰਕਾਂ। ਦੇ ਵਿੱਚ ਦੂਰ ਕਿਤੇ ਕਿਤੇ ਡੱਲ ਕੜਕਦੇ ਰਹੇ। ਓਏ ਹੋਏ ਹੋਏ ਦੀ ਲੋ ਪੂਰੇ ਪਰਿੰਦੇ ਤੜਫਦੇ ਦੇਖੇ, ਪਰਿੰਦੇ ਇਸ਼ਕ ਦੇ ਦੇਖੇ, ਇਸ਼ਕ ਦੇ। ਹਾਏ ਹਾਏ ਓਏ ਹੋਏ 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 ਹੋਏ। ਦੇਖੇ ਨੈਣਾ ਦੀ ਲੋ ਮੂਰੇ ਪਰਿੰਦੇ ਤੜਫਦੇ।
ਕਿਆ ਬਾਤ ਹੈ ਮਨਪ੍ਰੀਤ ਜੀ। ਅੱਛਾ, ਵੇਟ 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 ਵੇਟ। ਸਾਰਿਆਂ ਨੂੰ ਪਤਾ Gopi ਭਾਅ ਨੇ ਸਵੇਰੇ ਪੱਗ ਬੰਨੀ ਸੀ, ਬਹੁਤ ਸੋਹਣੇ ਲੱਗ ਰਹੇ ਸੀ। ਮੈਮ, ਤੁਸੀਂ ਬਹੁਤ ਕਰਮਾਂ ਵਾਲੇ ਹੋ, ਤੁਸੀਂ ਸੱਚੀ ਬਹੁਤ ਕਰਮਾਂ ਵਾਲੇ ਹੋ। ਤੇ ਇਹ ਜਿਹੜੀਆਂ ਲਾਈਨਾਂ ਆ ਤੁਹਾਡੇ ਲਈ ਵੈਰੀ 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 ਇੰਪੋਰਟੈਂਟ। ਪਤਾ ਕਿਉਂ? ਕਹਿੰਦੇ ਜ਼ਿੰਦਗੀ 'ਚ ਮਿਲਦਾ ਇੱਕ ਵਾਰੀ, ਵਾਰ-ਵਾਰ ਨਹੀਂ ਮਿਲਦਾ। ਸਾਰੇ ਸੁਣਿਓ, ਅਗਰ ਸਮਝ ਆਏਗੀ ਤਾਂ ਹੁਟਿੰਗ ਕਰਨੀ ਆ। ਕਹਿੰਦੇ ਜ਼ਿੰਦਗੀ 'ਚ ਮਿਲਦਾ ਇੱਕ ਵਾਰੀ, ਵਾਰ-ਵਾਰ ਨਹੀਂ ਮਿਲਦਾ। ਹਰ ਸਰਦਾਰ ਨੂੰ ਕੁੜੀ ਤਾਂ ਮਿਲ ਜਾਂਦੀ ਹੈ, ਪਰ ਹਰ ਕੁੜੀ ਨੂੰ ਸਰਦਾਰ ਨਹੀਂ ਮਿਲਦਾ। ਇਹ ਹੁਣ ਸਪੈਸ਼ਲ ਟਰੈਕ ਤੁਹਾਡੇ ਲਈ।